ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੋਂ। ਅੱਜ ਜੋ ਇਹ ਮਾਡਲ ਦਾਸ ਵੱਲੋਂ ਤਿਆਰ ਕੀਤਾ ਗਿਆ ਹੈ, ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਹਿੰਦ ਕੀ ਚਾਦਰ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਪਾਵਨ ਪਵਿੱਤਰ ਅਵਤਾਰ ਪੁਰਬ ਨੂੰ ਸਮਰਪਿਤ ਗੁਰੂ ਕੇ ਮਹਿਲ ਦਾ ਇਹ ਡਿਟੇਲ ਮਾਡਲ ਦਾਸ ਵੱਲੋਂ ਬਣਾਇਆ ਗਿਆ ਹੈ, ਜੋ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਨੂੰ ਸਮਰਪਿਤ ਕਰਕੇ ਦੇਸ਼ ਦੁਨੀਆ ਦੇ ਸਨਮੁਖ ਕੀਤਾ ਹੈ। ਇਸ ਤੋਂ ਇਲਾਵਾ ਦਾਸ ਵੱਲੋਂ ਦਸਾਂ ਪਾਤਸ਼ਾਹੀਆਂ ਦੇ ਜਿਸ ਤਰ੍ਹਾਂ ਡਿਟੇਲ ਮਾਡਲਾਂ ਦੀ ਤਿਆਰੀ ਕੀਤੀ ਗਈ ਹੈ, ਪੂਰੀ ਦੇਸ਼ ਦੁਨੀਆ ਦੇ ਸਾਹਮਣੇ ਵੱਖ-ਵੱਖ ਸਮਿਆਂ ਤੋਂ ਪ੍ਰਦਰਸ਼ਨ ਕਰੀਦੇ ਹੈ। ਉਹਦੇ ਨਾਲ ਨਾਲ ਹੀ ਦਾਸ ਵੱਲੋਂ ਪੰਜ ਤਖਤ ਸਾਹਿਬਾਨਾਂ ਦੇ ਵੀ ਮਾਡਲ ਬਣਾ ਕੇ ਦੇਸ਼ ਦੁਨੀਆ ਦੇ ਸਨਮੁਖ ਕੀਤੇ ਗਏ ਹਨ। ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ, ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜੂਨ 1984 ਵੇਲੇ ਦਾ ਮਾਡਲ ਵੀ ਦਾਸ ਵੱਲੋਂ ਬਣਾਇਆ ਗਿਆ ਹੈ। ਵੱਖ-ਵੱਖ ਮੁਲਕਾਂ ਦੇ ਵਿੱਚ ਅਨੇਕਾਂ ਅਜਾਇਬ ਘਰਾਂ ਲਈ ਵੀ, ਨਗਰ ਕੀਰਤਨਾਂ ਲਈ ਵੀ ਦਾਸ ਵੱਲੋਂ ਮਾਡਲ ਤਿਆਰ ਕੀਤੇ ਗਏ ਨੇ, ਜੋ ਕਿ ਵੱਖ-ਵੱਖ ਆਕਾਰਾਂ ਦੇ ਹੁੰਦੇ ਨੇ। ਇਹ ਮਾਡਲ ਬਣਾਉਣ ਲਈ ਵੀ ਮੈਨੂੰ ਤਕਰੀਬਨ ਸਵਾ ਡੇਢ ਮਹੀਨੇ ਦਾ ਸਮਾਂ ਲੱਗ ਗਿਆ। ਰੋਜ਼ 8-10 ਘੰਟੇ ਦੇ ਕੇ ਇਹ ਮਾਡਲ ਤਿਆਰ ਕੀਤਾ ਜਾਂਦਾ ਸੀ। ਫਾਈਬਰ, ਪਲਾਸਟਿਕ, ਸੋਲਿਡ ਵੁੱਡ ਤੇ MDF solid paper ਦੀ ਮਦਦ ਨਾਲ ਇਹ ਤਿਆਰ ਕੀਤਾ ਗਿਆ ਹੈ ਮਾਡਲ। ਇਸ ਤੋਂ ਇਲਾਵਾ ਜਿਹੜੇ ਹੁਣ ਵੱਡੇ ਆਕਾਰ ਦੇ ਮਾਡਲ ਤਿਆਰ ਕੀਤੇ ਜਾਂਦੇ ਨੇ, ਉਹ ਵੀ ਸੋਲਿਡ ਵੁੱਡ, ਫਾਈਬਰ, ਪਲਾਸਟਿਕ ਦੇ ਤਿਆਰ ਕੀਤੇ ਜਾਂਦੇ ਨੇ, ਜੋ ਕਿ ਕਿਸੇ ਵੀ ਵੱਡੇ ਆਕਾਰ ਦੇ ਨਗਰ ਕੀਰਤਨਾਂ ਲਈ ਜਾਂ ਆਪਾਂ ਅਜਾਇਬ ਘਰਾਂ ਲਈ ਤਿਆਰ ਕਰ ਸਕਦੇ ਹਾਂ। ਸੋ ਦਾਸ ਵੱਲੋਂ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਮਾਡਲ ਬਣਾਉਣ ਦਾ ਇਹੀ ਮੇਨ ਯਤਨ ਹੁੰਦਾ ਹੈ ਕਿ ਜਿਹੜਾ ਸਿੱਖ ਇਤਿਹਾਸ ਹੈ, ਉਸ ਤੋਂ ਸਾਡੇ ਯੂਥ, ਸਾਡੀ ਸੰਗਤ ਜਾਣੂ ਹੋ ਸਕੇ। ਜਿੱਥੇ ਵੀ ਇਹ ਮਾਡਲਾਂ ਦੀ ਪ੍ਰਦਰਸ਼ਨੀ ਲਾਈ ਜਾਂਦੀ ਹੈ ਤੇ ਨਾਲ ਨਾਲ ਇਹਨਾਂ ਦਾ ਡਿਟੇਲ ਇਤਿਹਾਸ ਲਿਖਿਆ ਜਾਂਦਾ ਹੈ। ਇੰਨਾ ਹੀ ਕਲਾ ਕਰਕੇ ਦਾਸ ਜੋ 25 ਸਾਲਾਂ ਤੋਂ ਇਹ ਕਾਰਜਾਂ ਨਾਲ ਜੁੜਿਆ ਹੈ, ਦਾਸ ਦੇ ਨਾਮ ਤੇ 17 ਵਰਲਡ ਰਿਕਾਰਡ ਤੇ 7 ਨੈਸ਼ਨਲ ਰਿਕਾਰਡ ਦਾਸ ਦੇ ਨਾਂ ਤੇ ਦਰਜ ਨੇ। ਸੋ ਦੁਬਾਰਾ ਫੇਰ ਦਾਸ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਆਗਮਨ ਗੁਰਪੁਰਬ ਦੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸਭਨਾਂ ਨੂੰ ਬੇਨਤੀ ਹੈ ਕਿ ਗੁਰੂ ਵਾਲੇ ਬਣੀਏ, ਗੁਰੂ ਸਾਹਿਬ ਜੀ ਦੇ ਉਪਦੇਸ਼ ਨੂੰ ਕਮਾਈਏ, ਬਾਣਾ ਤੇ ਬਾਣੀ ਦੋਨਾਂ ਦੇ ਧਾਰਨੀ ਬਣੀਏ ਤੇ ਖਾਲਸੇ ਛਕ ਕੇ ਚੜ੍ਹਦੀ ਕਲਾ ਦੇ ਵਿੱਚ ਜੀਵਨ ਬਿਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।